ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਅਫਸੀਆਂ ਤਿੰਨ ਦੀ ਚੌਦਾਂ ਤੋਂ ਲੈ ਕੇ ਸੋਲਾਂ ਨੰਬਰ ਆਇਤ ਤੱਕ। ਇਸ ਕਾਰਨ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਪਿਤਾ ਅੱਗੇ ਆਪਣੇ ਗੋਡੇ ਨਿਵਾਉਂਦਾ ਹਾਂ, ਜਿਸ ਤੋਂ ਸਵਰਗ ਅਤੇ ਧਰਤੀ ਉੱਤੇ ਹਰੇਕ ਘਰਾਣੇ ਦਾ ਨਾਮ ਰੱਖਿਆ ਜਾਂਦਾ ਹੈ, ਕਿ ਉਹ ਆਪਣੀ ਮਹਿਮਾ ਦੇ ਧਨ ਅਨੁਸਾਰ ਤੁਹਾਨੂੰ ਇਹ ਦਾਨ ਕਰੇ ਜੋ ਤੁਸੀਂ ਉਹਦੇ ਆਤਮਾ ਦੇ ਰਾਹੀਂ ਅੰਦਰਲੀ ਇਨਸਾਨੀਅਤ ਦੇ ਵਿੱਚ ਸਮਰੱਥਾ ਨਾਲ ਬਲਵੰਤ ਬਣੋ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਪ੍ਰਭੂ ਦਾ ਦਾਸ ਗੱਲ ਕਰ ਰਿਹਾ ਕਿ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਪਿਤਾ ਦੇ ਅੱਗੇ ਆਪਣੇ ਗੋਡੇ ਨਿਵਾਉਂਦਾ ਹਾਂ। ਪ੍ਰਭੂ ਯੀਸ਼ੂ ਮਸੀਹ ਜੀ ਦੇ ਪਿਤਾ ਅੱਗੇ ਮੈਂ ਆਪਣੇ ਗੋਡੇ ਨਿਵਾਉਂਦਾ ਹਾਂ, ਉਸ ਦੇ ਅੱਗੇ ਜਿਸ ਦੇ ਨਾਮ ਦੇ ਉੱਤੇ ਸਵਰਗ ਅਤੇ ਧਰਤੀ ਦੇ ਹਰੇਕ ਘਰਾਣੇ ਦਾ ਨਾਮ ਰੱਖਿਆ ਗਿਆ ਆ। ਹੁਣ ਇਹਦੇ ਕਹਿਣ ਦਾ ਭਾਵ ਕੀ ਹੈ? ਵਚਨ ਦਾ ਕਹਿਣ ਦਾ ਮਕਸਦ ਕੀ ਹੈ ਕਿ ਕਹਿੰਦਾ ਮੈਂ ਆਪਣੇ ਪਿਤਾ ਪਰਮੇਸ਼ਰ ਦੇ ਅੱਗੇ, ਉਹ ਪਿਤਾ ਜਿਹੜਾ ਸਵਰਗ ਵਿੱਚ ਆ, ਜਿਹਨੇ ਆਕਾਸ਼ ਅਤੇ ਧਰਤੀ ਨੂੰ ਰਚਿਆ ਔਰ ਇਸ ਧਰਤੀ ਦੇ ਉੱਤੇ ਆਏ ਹਰ ਇੱਕ ਘਰਾਣੇ ਦਾ ਉਹਨੇ ਨਾਮ ਰੱਖਿਆ। ਨਾਮ ਰੱਖਣ ਦਾ ਭਾਵ ਕੀ ਸੀ? ਅਸੀਂ ਵਚਨ ਚੋਂ ਪੜ੍ਹਦੇ ਹਾਂ ਕਿ ਪਿਤਾ ਪਰਮੇਸ਼ਰ ਨੇ ਆਦਮ ਨੂੰ ਬਣਾਇਆ ਅਤੇ ਉਹਨੂੰ ਸਿਰਫ ਆਦਮ ਕਿਹਾ ਔਰ ਔਰਤ ਨੂੰ ਹਵਾ ਕਿਹਾ, ਪਰ ਉਹਨੇ ਉਸ ਆਦਮ ਨੂੰ ਹੀ ਅਧਿਕਾਰ ਦਿੱਤਾ ਕਿ ਸੰਸਾਰ ਵਿੱਚ ਆਈ ਹਰ ਇੱਕ ਚੀਜ਼ ਦਾ, ਹਰ ਇੱਕ ਘਰ, ਪਰਿਵਾਰ, ਘਰਾਣੇ, ਪਸ਼ੂ, ਜਾਨਵਰ, ਹਰ ਇੱਕ ਚੀਜ਼ ਦਾ ਨਾਮ ਤੂੰ ਰੱਖਣਾ ਆ। ਫਿਰ ਇੱਥੇ ਕਿਉਂ ਲਿਖਿਆ ਗਿਆ ਕਿ ਉਸ ਯਹੋਵਾ ਪਰਮੇਸ਼ਰ, ਉਸ ਆਕਾਸ਼ ਅਤੇ ਧਰਤੀ ਦੇ ਪਰਮੇਸ਼ਰ, ਸਵਰਗ ਦੇ ਪਿਤਾ ਦੇ ਨਾਮ ਤੋਂ ਸਾਰੇ ਘਰਾਣੇ ਦਾ ਨਾਮ ਰੱਖਿਆ ਗਿਆ?
ਉਹ ਕਿਹੜਾ ਨਾਮ ਸੀ? ਮਹਿਮਾ ਦਾ ਨਾਮ। ਜਿੱਦਾਂ ਬਹੁਤ ਸਾਰੇ ਲੋਕ ਆ ਔਰ ਅਸੀਂ ਵੀ ਸੀ ਜਦੋਂ ਪਰਮੇਸ਼ਰ ਦੇ ਵਿੱਚ ਨਹੀਂ ਸੀਗੇ, ਜਾਂ ਫਿਰ ਬਹੁਤ ਸਾਰੇ ਲੋਕ ਪਰਮੇਸ਼ਰ ਦੇ ਵਿੱਚ ਹੈ ਕੇ ਵੀ ਇਹ ਗੱਲ ਕਰਦੇ ਆ, ਹੋਣ ਤੋਂ ਬਾਅਦ ਵੀ ਕਹਿੰਦੇ ਆ ਕਿ ਜਿਹੜਾ ਪਰਮੇਸ਼ਰ ਆ ਉਹ ਧਨਵਾਨਾਂ ਦਾ ਆ, ਪਰਮੇਸ਼ਰ ਤਾਂ ਅਮੀਰਾਂ ਦਾ ਆ, ਗਰੀਬਾਂ ਦੀ ਖੁਦਾ ਵੀ ਨਹੀਂ ਸੁਣਦਾ। ਇਹ ਸ਼ਬਦ ਬਹੁਤ ਸਾਰੇ ਭੈਣਾਂ ਭਾਈਆਂ ਦੇ ਆ ਔਰ ਅੱਜ ਦਾ ਇਹ ਵਚਨ ਸਾਨੂੰ ਦੱਸ ਰਿਹਾ ਕਿ ਇਹ ਸ਼ਬਦ ਬਿਲਕੁਲ ਸੱਚ ਆ। ਖੁਦਾ ਧਨਵਾਨਾਂ ਦਾ ਆ, ਖੁਦਾ ਅਮੀਰਾਂ ਲੋਕਾਂ ਦਾ ਆ। ਔਰ ਉਹ ਕਿੱਦਾਂ ਆ, ਅੱਜ ਦੇ ਇਸ ਵਚਨ 'ਚੋਂ ਅਸੀਂ ਜਾਣਾਂਗੇ। ਵਚਨ 'ਚ ਲਿਖਿਆ ਕਿ ਜਿਸ ਸਵਰਗ ਜਿਸ ਤੋਂ ਸਵਰਗ ਅਤੇ ਧਰਤੀ ਉੱਤੇ ਹਰੇਕ ਘਰਾਣੇ ਦਾ ਨਾਮ ਰੱਖਿਆ ਜਾਂਦਾ ਹੈ, ਉਹ ਕੌਣ ਆ? ਪ੍ਰਭੂ ਯੀਸ਼ੂ ਮਸੀਹ ਜੀ ਦਾ ਪਿਤਾ। ਔਰ ਉਹ ਪ੍ਰਭੂ ਯੀਸ਼ੂ ਮਸੀਹ ਦੇ ਪਿਤਾ ਦੇ ਅੱਗੇ ਗੋਡੇ ਨਵਾਉਂਦਾ ਆ। ਹੁਣ ਆਪਾਂ ਵਚਨ 'ਚੋਂ ਜਾਣਾਂਗੇ ਕਿ ਕਿਵੇਂ ਉਹਦੇ ਨਾਮ ਤੋਂ ਪੂਰੇ ਸੰਸਾਰ ਵਿੱਚ ਨਾਮ ਰੱਖੇ ਗਏ ਔਰ ਕਿੱਦਾਂ ਉਹ ਪਰਮੇਸ਼ਰ ਧੰਨਵਾਨਾਂ ਦਾ ਪਰਮੇਸ਼ਰ ਆ। ਇਹ ਬਿਲਕੁਲ ਖਰੀ ਅਤੇ ਸੱਚੀ ਗੱਲ ਆ ਕਿ ਖੁਦਾ ਧੰਨਵਾਨਾਂ ਦਾ ਖੁਦਾ ਆ। ਔਰ ਉਹ ਕਿਸ ਤਰ੍ਹਾਂ ਆ, ਵਚਨ ਸਾਨੂੰ ਦੱਸਦਾ। ਸੋਲਾਂ ਨੰਬਰ ਆਇਤ 'ਚ ਲਿਖਿਆ ਕਿ ਉਹ ਆਪਣੀ ਮਹਿਮਾ ਦੇ ਧਨ ਅਨੁਸਾਰ ਤੁਹਾਨੂੰ ਇਹ ਦਾਨ ਕਰੇ ਜੋ ਤੁਸੀਂ ਉਹਦੇ ਆਤਮਾ ਦੇ ਰਾਹੀਂ ਅੰਦਰਲੀ ਇਨਸਾਨੀਅਤ ਵਿੱਚ ਸਮਰੱਥਾ ਅਤੇ ਬਲਵੰਤ ਬਣੋ। ਹਾਲੇਲੂਇਆ। ਤਾਂ ਇਹ ਵਚਨ ਸਾਨੂੰ ਦੱਸਦਾ ਕਿ ਖੁਦਾ ਧੰਨਵਾਨਾਂ ਦਾ ਆ ਔਰ ਉਹ ਕਿਸ ਤਰ੍ਹਾਂ ਆ। ਵਚਨ 'ਚ ਲਿਖਿਆ ਉਹ ਆਪਣੀ ਮਹਿਮਾ ਦੇ ਧਨ ਦੇ ਅਨੁਸਾਰ ਤੁਹਾਨੂੰ ਦਾਨ ਕਰੇ। ਕੀ ਦਾਨ ਕਰੇਗਾ ਉਹ ਸਾਨੂੰ? ਸਾਮਰਥ ਅਤੇ ਬਲ। ਔਰ ਉਹ ਕਿਹੜੀ ਇਨਸਾਨੀਅਤ ਬਦਲੇਗਾ? ਸਾਡੀ ਅੰਦਰਲੀ ਇਨਸਾਨੀਅਤ ਨੂੰ ਸਾਮਰਥੀ ਅਤੇ ਬਲਵਾਨ ਕਰੇਗਾ ਉਹ ਖੁਦਾ ਜਿਹੜਾ ਆਕਾਸ਼ ਧਰਤੀ ਸਵਰਗ ਦਾ ਮਾਲਿਕ ਆ। ਹਾਲੇਲੂਇਆ। ਤਾਂ ਇੱਥੇ ਲਿਖਿਆ, ਪਰ ਉਹ ਕਿਸ ਧਨਵਾਨ ਨੂੰ ਇਹ ਚੀਜ਼ਾਂ ਦੇਵੇਗਾ? ਵਚਨ 'ਚ ਲਿਖਿਆ ਉਹ ਕਿਹਨੂੰ ਦੇਵੇਗਾ? ਕਿਹੜਾ ਧਨਵਾਨ ਹੈ ਜਿਨ੍ਹਾਂ ਦਾ ਖੁਦਾ ਆ? ਉਹਨਾਂ ਦਾ ਧਨਵਾਨਾਂ ਦਾ ਖੁਦਾ ਆ, ਉਹਨਾਂ ਧਨਵਾਨਾਂ ਦਾ ਜਿਨ੍ਹਾਂ ਦੇ ਕੋਲੇ ਮਹਿਮਾ ਦਾ ਧਨ ਆ। ਹਾਲੇਲੂਇਆ। ਪਰਮੇਸ਼ਰ ਧਨਵਾਨਾਂ ਦਾ ਆ, ਪਰ ਸਾਡੇ ਕੋਲੇ ਧਨ ਕਿਹੜਾ ਹੋਣਾ ਚਾਹੀਦਾ? ਮਹਿਮਾ ਦਾ ਧਨ। ਸਾਡੀ ਸੋਚ ਇੱਥੇ ਗਲਤ ਆ ਕਿ ਖੁਦਾ ਸੰਸਾਰਿਕ ਧਨਵਾਨਾਂ ਦਾ ਆ, ਪਰ ਖੁਦਾ ਮਹਿਮਾ ਦੇ ਧਨਵਾਨਾਂ ਦਾ ਖੁਦਾ ਆ। ਜਿਹਦੇ ਕੋਲ ਸੰਸਾਰ ਦਾ ਧਨ ਆ, ਖੁਦਾ ਕਹਿੰਦਾ ਉਹਨੂੰ ਉੱਪਰਲੇ ਸਵਰਗ ਨਾਲ ਕੋਈ ਲੈਣਾ ਦੇਣਾ ਨਹੀਂ, ਉਹਦਾ ਉੱਪਰਲਾ ਸਵਰਗ ਤੋਂ ਪਹਿਲਾਂ ਹੀ ਹੱਥ ਧੋ ਬੈਠਾ ਆ। ਪਰ ਮੈਂ ਉਸ ਧਨਵਾਨ ਦਾ ਖੁਦਾ ਆ, ਉਸ ਧਨਵਾਨ ਦਾ ਜਿਹਨੇ ਧਨ ਧਰਤੀ ਤੇ ਨਹੀਂ ਪਰ ਸਵਰਗ ਲਈ ਇਕੱਠਾ ਕੀਤਾ ਆ। ਹਾਲੇਲੂਇਆ। ਮੈਂ ਉਹਨਾਂ ਧਨਵਾਨਾਂ ਦਾ ਆ ਜਿਹੜੇ ਮੇਰੇ ਖਿਲਾਫ ਸੰਸਾਰ ਦਾ ਧਨ ਇਕੱਠਾ ਨਹੀਂ ਕਰਦੇ, ਪਰ ਜਿਹੜੇ ਮੇਰੇ ਲਈ ਮਹਿਮਾ ਦਾ ਧਨ ਇਕੱਠਾ ਕਰਦੇ ਆ। ਵਚਨ ਦੱਸਦਾ ਖੁਦਾ ਉਹਨਾਂ ਧਨਵਾਨਾਂ ਦਾ ਖੁਦਾ ਆ ਜਿਹੜੇ ਕਹਿੰਦਾ ਮੇਰੇ ਵਿੱਚ ਰਹਿੰਦੇ ਆ, ਜਿਨ੍ਹਾਂ ਨੂੰ ਮੈਂ ਪੁਕਾਰਦਾ ਤੇ ਉਹ ਮੇਰੀ ਸੁਣਦੇ ਆ। ਕਹਿੰਦਾ ਮੇਰੀਆਂ ਉਹ ਭੇਡਾਂ ਜਿਹੜੀਆਂ ਮੇਰੀ ਪੁਕਾਰ ਨੂੰ ਸੁਣਦੀਆਂ ਆ, ਮੈਂ ਉਹਨਾਂ ਧੰਨਵਾਨਾਂ ਦਾ ਪਰਮੇਸ਼ਰ ਆ ਜਿਹੜੇ ਧੰਨਵਾਨ ਆਪਣੇ ਮਨ ਵਿੱਚ ਹੰਕਾਰੀ ਨਹੀਂ ਹੁੰਦੇ ਔਰ ਮੇਰੀ ਆਵਾਜ਼ ਤੋਂ ਮੂੰਹ ਨਹੀਂ ਫਿਰਾਉਂਦੇ। ਮੈਂ ਉਹਨਾਂ ਧੰਨਵਾਨਾਂ ਦਾ ਖੁਦਾ ਆ ਜਿਹੜੇ ਸੰਸਾਰ ਦਾ ਧੰਨ ਨਹੀਂ ਪਰ ਸਵਰਗ ਦਾ ਧੰਨ ਇਕੱਠਾ ਕਰਦੇ ਆ। ਮੈਂ ਉਹਨਾਂ ਧੰਨਵਾਨਾਂ ਦਾ ਖੁਦਾ ਆ ਜਿਹੜੇ ਆਪਣੇ ਮਹਿਮਾ ਵਾਲੇ ਸ਼ਬਦ ਮੇਰੇ ਹਜ਼ੂਰੀ 'ਚ ਲੈ ਕੇ ਆਉਂਦੇ ਆ, ਧੰਨਵਾਦ ਦੀਆਂ ਭੇਟਾਂ ਮੇਰੀ ਹਜ਼ੂਰੀ 'ਚ ਲੈ ਕੇ ਆਉਂਦੇ ਆ, ਜਿਹੜੇ ਮੈਨੂੰ ਪੁਕਾਰਦੇ ਆ, ਜਿਨ੍ਹਾਂ ਨੂੰ ਮੈਂ ਸੁਣਦਾ ਤੇ ਮੈਂ ਉਹਨਾਂ ਦੇ ਉੱਤਰ ਦਿੰਦਾ ਆ। ਮੈਂ ਉਹਨਾਂ ਪਰਮੇਸ਼ਰ ਆ, ਉਹਨਾਂ ਧੰਨਵਾਨਾਂ ਦਾ, ਉਹਨਾਂ ਅਮੀਰਾਂ ਦਾ ਖੁਦਾ ਆ ਜਿਨ੍ਹਾਂ ਕੋਲੇ ਸਵਰਗ ਰਾਜ ਦਾ ਧੰਨ ਆ। ਹਾਲੇਲੂਇਆ। ਵਚਨ 'ਚ ਲਿਖਿਆ, ਧਰਤੀ ਦਾ ਧੰਨ ਨਾ ਇਕੱਠਾ ਕਰ ਜਿਹਨੂੰ ਲੋਕ ਚੁਰਾ ਸਕਦੇ ਆ ਤੇ ਤੋਂ ਹਿੱਸੇਦਾਰੀ ਲੈ ਸਕਦੇ ਆ, ਜਿਹਨੂੰ ਕੀੜੇ ਲੱਗ ਸਕਦੇ ਆ। ਪਰ ਜਿਹੜੇ ਧਰਤੀ ਦਾ ਧੰਨ ਇਕੱਠਾ ਕਰਦੇ, ਖੁਦਾ ਕਹਿੰਦੇ ਉਹਨਾਂ ਦਾ ਵੜਨਾ ਸਵਰਗ ਰਾਜ 'ਚ ਔਖਾ ਆ। ਪਰ ਵਚਨ ਸਾਨੂੰ ਦੱਸਦਾ ਕਿ ਜਿਹਦੇ ਕੋਲੇ ਸਵਰਗ ਦਾ ਧੰਨ ਆ, ਉਹਦੇ ਜਿਹਦੇ ਕੋਲੇ ਮਹਿਮਾ ਦਾ ਧੰਨ ਆ, ਧੰਨਵਾਦ ਦਾ ਧੰਨ ਆ, ਖੁਦਾ ਆਪਣੇ ਮਹਿਮਾ ਦੇ ਧੰਨ ਦੇ ਅਨੁਸਾਰ ਸਾਨੂੰ ਦਾਨ ਕਰੇਗਾ। ਕੀ ਦਾਨ ਦੇਵੇਗਾ ਉਹ ਸਾਨੂੰ? ਕਹਿੰਦਾ ਉਹ ਆਪਣੇ ਆਤਮਾ ਦੇ ਰਾਹੀਂ ਸਾਡੀ ਅੰਦਰਲੀ ਇਨਸਾਨੀਅਤ ਨੂੰ ਸਮਰੱਥਾ ਅਤੇ ਬਲ ਬਖਸ਼ੇਗਾ। ਹਾਲੇਲੂਇਆ। ਔਰ ਉਹ ਕਿਹੜੇ ਧੰਨ ਦੇ ਨਾਲ? ਮਹਿਮਾ ਦੇ ਧੰਨ ਦੇ ਨਾਲ। ਸੰਸਾਰਿਕ ਲੋਕ ਸੱਚ ਕਹਿੰਦੇ ਆ ਕਿ ਖੁਦਾ ਧੰਨਵਾਨਾਂ ਦਾ ਆ, ਪਰ ਹਜੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਧੰਨ ਸਿਰਫ ਧਰਤੀ ਦਾ ਨਹੀਂ ਹੁੰਦਾ, ਧੰਨ ਸਵਰਗ ਦਾ ਵੀ ਹੁੰਦਾ ਆ। ਜਿਹਨੇ ਇਕੱਠਾ ਕੀਤਾ ਆ ਉਹ ਜਾਣਦਾ ਆ, ਹਾਂ ਮੈਂ ਧੰਨਵਾਨ ਆ ਔਰ ਮੇਰਾ ਖੁਦਾ ਧੰਨਵਾਨਾਂ ਦਾ ਆ, ਮੇਰੇ ਕੋਲੇ ਸਵਰਗ ਦੀ ਮਹਿਮਾ ਦਾ ਧੰਨ ਆ ਔਰ ਹਾਂ ਮੇਰਾ ਪਰਮੇਸ਼ਰ ਧੰਨਵਾਨਾਂ ਦਾ ਆ। ਮੇਰਾ ਖੁਦਾ ਮੈਨੂੰ ਧੰਨਵਾਨ ਕਰੇਗਾ ਕਿਉਂਕਿ ਮੇਰੇ ਖੁਦਾ ਨੇ ਮੈਨੂੰ ਸਵਰਗੀ ਧੰਨ ਦੇ ਨਾਲ ਧੰਨਵਾਨ ਕਰ ਦਿੱਤਾ ਆ। ਮੇਰਾ ਖੁਦਾ ਮੇਰਾ ਆ ਔਰ ਮੈਂ ਧੰਨਵਾਦ ਆ ਮੇਰੇ ਉਸ ਪਰਮੇਸ਼ਰ ਦੇ ਵਿੱਚ ਜਿਹਨੇ ਮੈਨੂੰ ਸਵਰਗ ਦੀ ਮਹਿਮਾ ਦਿੱਤੀ ਆ, ਸਵਰਗੀ ਸ਼ਬਦ ਦਿੱਤੇ ਆ, ਸਵਰਗ ਤੋਂ ਸਾਮਰਥ ਪ੍ਰਾਪਤ ਕਰਨ ਦੇ ਲਈ ਉਹਨੇ ਮੇਰੇ ਅੰਦਰ ਆਸਥਾ ਭਰੀ ਆ, ਜਿਹਨੇ ਸਵਰਗੀ ਇੱਛਾਵਾਂ ਮੇਰੇ ਅੰਦਰ ਪੈਦਾ ਕੀਤੀਆਂ ਆ ਔਰ ਜਿਹੜਾ ਸਵਰਗ ਦਾ ਧੰਨ ਮੇਰੇ ਲਈ ਲੈ ਕੇ ਬੈਠਾ ਆ। ਹਾਂ ਮੈਂ ਉਸ ਧੰਨਵਾਨ ਪਰਮੇਸ਼ਰ ਦੀ ਧੰਨਵਾਨ ਸੰਤਾਨ ਆ ਜਿਹਨੇ ਆਪਣੇ ਧੰਨ ਸ਼ਬਦ ਅਤੇ ਧੰਨ ਮਹਿਮਾ ਮੇਰੇ ਅੰਦਰ ਦਿੱਤੀ ਆ ਔਰ ਮੈਂ ਸਵਰਗ ਦੇ ਧੰਨ ਨੂੰ ਲੈ ਕੇ ਧੰਨਵਾਨ ਆ ਕਿਉਂਕਿ ਸਵਰਗ ਦਾ ਧੰਨ ਮੇਰਾ ਪਰਮੇਸ਼ਰ ਆ। ਹਾਲੇਲੂਇਆ। ਜਿਨ੍ਹਾਂ ਨੂੰ ਸਵਰਗ ਦੇ ਧੰਨ ਦੀ ਲੋੜ ਆ ਉਹਨਾਂ ਨੂੰ ਪਰਮੇਸ਼ਰ ਮਿਲੇਗਾ, ਜਿਨ੍ਹਾਂ ਨੂੰ ਧਰਤੀ ਦੇ ਧੰਨ ਦੀ ਲੋੜ ਆ ਉਹਨਾਂ ਨੂੰ ਖੁਦਾ ਨਹੀਂ ਮਿਲੇਗਾ। ਹੁਣ ਅਸੀਂ ਦੇਖਣਾ ਆ ਵੀ ਅਸੀਂ ਕਿਹੜੇ ਧੰਨਵਾਨ ਬਣਨਾ ਆ। ਬਿਲਕੁਲ ਸਹੀ ਗੱਲ ਹੈ ਕਿ ਖੁਦਾ ਧੰਨਵਾਨਾਂ ਦਾ ਆ, ਪਰ ਖੁਦਾ ਸਵਰਗ ਦੇ ਧੰਨਵਾਨਾਂ ਦਾ ਆ, ਧਰਤੀ ਦੇ ਧੰਨਵਾਨਾਂ ਦਾ ਨਹੀਂ ਆ। ਅਗਰ ਅਸੀਂ ਧਰਤੀ ਤੇ ਧੰਨ ਇਕੱਠਾ ਕਰਾਂਗੇ ਤਾਂ ਅਸੀਂ ਖੁਦਾ ਤੋਂ ਦੂਰ ਹੋ ਜਾਵਾਂਗੇ।
ਪਰ ਜੇ ਅਸੀਂ ਸਵਰਗ ਦਾ ਧਨ ਇਕੱਠਾਂਗੇ ਤਾਂ ਸੁਗਾ ਅਸੀਂ ਖੁਦਾ ਦੇ ਹੋਰ ਵੀ ਨੇੜੇ ਹੁੰਦੇ ਜਾਵਾਂਗੇ। ਇਸ ਲਈ ਅਸੀਂ ਇਹ ਦੇਖਣਾ ਆ ਵੀ ਖੁਦਾ ਧਰਤੀ ਦੇ ਧਨਵਾਨਾਂ ਤੋਂ ਦੂਰ ਆ, ਪਰ ਆਕਾਸ਼ ਦੇ ਧਨਵਾਨਾਂ ਦੇ ਉਹ ਬਹੁਤ ਨੇੜੇ ਆ। ਔਰ ਬਲਕਿ ਜਿਨ੍ਹਾਂ ਕੋਲੇ ਆਕਾਸ਼ ਦਾ ਧਨ ਆ, ਖੁਦਾ ਉਹਨਾਂ ਨੂੰ ਹੋਰ ਵੀ ਵੱਧ ਕੇ ਦਿੰਦਾ ਆ। ਪਰ ਜਿਹਦੇ ਕੋਲੇ ਧਰਤੀ ਦਾ ਧਨ ਆ, ਉਹਦੇ ਕੋਲੇ ਇਹੀ ਧਨ ਆ, ਔਰ ਇੱਕ ਸਮਾਂ ਆਏਗਾ ਜਦ ਇਹ ਚੁਰਾਇਆ ਜਾਵੇਗਾ, ਖਤਮ ਹੋ ਜਾਏਗਾ, ਨਾਸ਼ ਹੋ ਜਾਏਗਾ। ਉਸ ਦਿਨ ਉਹ ਸਵਰਗ ਦੇ ਰਾਜ ਤੋਂ ਵੀ ਅਧੂਰੇ ਰਹਿ ਜਾਣਗੇ। ਇਸ ਲਈ ਨਿਰੀ ਪੂਰੀ ਚਾਲ ਧਰਤੀ ਦੇ ਚ ਧਨ ਦੇ ਪਿੱਛੇ ਨਾ ਚੱਲੋ। ਮਹਿਮਾ ਦਾ ਧਨ, ਧੰਨਵਾਦ ਦਾ ਧਨ, ਪ੍ਰਾਰਥਨਾ ਦਾ ਧਨ, ਵਚਨ ਦਾ ਧਨ, ਹਲੀਮੀ, ਨਮਰਤਾ, ਦਇਆ, ਭਲਾਈ, ਪ੍ਰੇਮ, ਆਤਮਾ ਦੇ ਫਲਾਂ ਦਾ ਧਨ ਆਪਣੇ ਅੰਦਰ ਰੱਖੋ। ਆਤਮਾ ਦੇ ਸਵਰਗ ਦੇ ਧਨ 'ਚ ਇੰਨੇ ਅਮੀਰ ਹੋਵੋ ਕਿ ਖੁਦਾ ਸਾਡੇ ਸਵਰਗੀ ਧਨ ਦੇ ਅਨੁਸਾਰ ਸਾਡੇ ਤੇ ਕਿਰਪਾ ਕਰੇ। ਜਿਹਦੇ ਕੋਲੇ ਜਿੰਨਾ ਸਵਰਗ ਦਾ ਧਨ ਹੋਏਗਾ, ਉਹਦੇ ਕੋਲੇ ਓਨੀ ਵੱਡੀ ਆਸ਼ੀਸ਼ ਹੋਏਗੀ। ਜਿਹੜਾ ਵੱਧ ਤੋਂ ਵੱਧ ਮਹਿਮਾ ਦਾ ਧਨ ਇਕੱਠਾ ਕਰੇਗਾ, ਉਹਦੇ ਤੇ ਖੁਦਾ ਵੀ ਵੱਧ ਤੋਂ ਵੱਧ ਦੇਵੇਗਾ। ਦੇਖੋ, ਇੱਕ ਤਾਂ ਅਸੀਂ ਖੁਦ ਧਨ ਇਕੱਠਾ ਕਰਨਾ ਆ, ਉੱਤੋਂ ਪ੍ਰਭੂ ਨੇ ਸਾਨੂੰ ਦੇਣਾ ਤੇ ਸਾਡਾ ਧਨ ਦੁੱਗਣਾ ਹੋ ਜਾਏਗਾ। ਪਰ ਉਹ ਧਨ ਧਰਤੀ ਦਾ ਨਾ ਹੋਵੇ, ਉਹ ਧਨ ਮਹਿਮਾ ਦਾ ਹੋਵੇ, ਧੰਨਵਾਦ ਦਾ ਹੋਵੇ, ਸ਼ੁਕਰਾਨੇ ਦਾ ਹੋਵੇ, ਆਗਿਆਕਾਰੀ ਦਾ ਹੋਵੇ, ਵਚਨਾਂ ਦਾ ਹੋਵੇ, ਦੁਆਵਾਂ ਦਾ ਹੋਵੇ, ਔਰ ਹਰ ਪਲ ਦੇ ਵਿੱਚ ਉਸ ਪਰਮੇਸ਼ਰ ਦੇ ਨਾਲ ਸੰਗਤੀ ਦਾ ਹੋਵੇ। ਅਗਰ ਅਸੀਂ ਐਸੇ ਧਨਵਾਨ ਆ ਤਾਂ ਸੱਚਮੁੱਚ ਐਸੇ ਧਨਵਾਨਾਂ ਦਾ ਖੁਦਾ ਆ, ਔਰ ਖੁਦਾ ਮੇਰਾ ਆ, ਕਿਉਂ ਜੋ ਮੈਂ ਪਿਤਾ ਪਰਮੇਸ਼ਰ ਵਿੱਚ ਬਹੁਤ ਜ਼ਿਆਦਾ ਧਨਵਾਨ ਆ। ਹਾਲੇਲੂਇਆ। ਨੈਕਸਟ ਵਚਨ ਜੋ ਪੜਾਂਗੇ ਅਫਸੀਆਂ ਤਿੰਨ ਉਹਦੀ ਅਠਾਰਾਂ ਤੋਂ ਲੈ ਕੇ ਵੀਹ ਨੰਬਰ ਆਇਤ ਤੱਕ। ਤੁਸੀਂ ਸਾਰੇ ਸੰਤਾਂ ਨਾਲ ਮਿਲ ਕੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕੋ ਕਿ ਕਿੰਨੀ ਕੁ ਚੌੜਾਈ, ਲੰਬਾਈ ਅਤੇ ਡੂੰਘਾਈ ਹੈ, ਅਤੇ ਮਸੀਹ ਦਾ ਪਿਆਰ ਜੋ ਗਿਆਨ ਤੋਂ ਪਰੇ ਹੈ, ਚੰਗੀ ਤਰ੍ਹਾਂ ਸਮਝ ਸਕੋ ਕਿ ਤੁਸੀਂ ਪਰਮੇਸ਼ਰ ਦੀ ਸਾਰੀ ਭਰਪੂਰੀ ਵਿੱਚ ਭਰਪੂਰ ਹੋ ਜਾਓ। ਹੁਣ ਉਹਦੀ ਜਿਹੜਾ ਅਜਿਹਾ ਸਾਮਰਥ ਹੈ ਕਿ ਜੋ ਕੁਝ ਅਸੀਂ ਮੰਗਦੇ ਹਾਂ, ਸੋਚਦੇ ਹਾਂ, ਉਸ ਨਾਲੋਂ ਕਿਤੇ ਵਧੇਰੇ ਕਰ ਸਕਦਾ ਹੈ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਅੰਦਰਲੇ ਕੰਮ ਕਰਦੀ ਹੈ। ਹਾਲੇਲੂਇਆ। ਲਾਸਟ ਵਚਨ ਚੋਂ ਵੀ ਅਸੀਂ ਪੜ੍ਹਿਆ ਸੀ ਸੋਲਾਂ ਨੰਬਰ ਆਇਤ 'ਚ ਕਿ ਖੁਦਾ ਸਾਡਾ ਕੀ ਬਦਲਾਵ ਕਰੇਗਾ ਅੰਦਰਲੀ ਇਨਸਾਨੀਅਤ ਦਾ। ਉਹ ਸਾਡੀ ਅੰਦਰਲੀ ਇਨਸਾਨੀਅਤ ਨੂੰ ਬਲਵੰਤ ਕਰੇਗਾ, ਸਮਰੱਥਾ ਦੇਵੇਗਾ। ਔਰ ਇਹ ਵਚਨ ਵੀ ਸਾਨੂੰ ਦੱਸਦਾ ਆ, ਵੀਹ ਨੰਬਰ ਆਇਤ 'ਚ ਲਿਖਿਆ, ਕਹਿੰਦਾ ਹੁਣ ਉਹ ਜਿਹੜਾ ਸਾਮਰਥ ਵਾਲਾ ਖੁਦਾ ਆ, ਕਹਿੰਦਾ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨਾ ਤੁਸੀਂ ਮੰਗਦੇ ਆ, ਤੁਹਾਡੀਆਂ ਸੋਚਾਂ ਨਾਲੋਂ ਕਿਤੇ ਵੱਧ ਕੇ ਤੁਹਾਨੂੰ ਦੇ ਸਕਦਾ ਆ। ਪਰ ਕਿੱਦਾਂ ਦੇ ਸਕਦਾ ਆ? ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਅੰਦਰ ਕੰਮ ਕਰਦੀ ਆ। ਹਾਲੇਲੂਇਆ। ਪਹਿਲਾਂ ਅਸੀਂ ਸਵਰਗ ਦੇ ਧਨ ਦੇ ਲਈ ਮਿਹਨਤ ਕਰਾਂਗੇ, ਸਟਰਗਲ ਕਰਾਂਗੇ, ਤਾਂ ਖੁਦਾ ਸਾਨੂੰ ਬਹੁਤਾਇਤ ਦੇ ਨਾਲ ਤਾਕਤ ਦੇਵੇਗਾ ਔਰ ਸਮਰੱਥਾ ਦੇਵੇਗਾ। ਔਰ ਉਹ ਸਮਰੱਥਾ ਜਦੋਂ ਅਸੀਂ ਆਪਣੇ ਅੰਦਰ ਕਾਇਮ ਰੱਖਾਂਗੇ, ਖੁਦਾ ਵੱਲੋਂ ਦਿੱਤੀ ਹੋਈ ਸਾਮਰਥ ਨੂੰ ਆਪਣੇ ਅੰਦਰ ਕਾਇਮ ਰੱਖਾਂਗੇ, ਤਾਂ ਵਚਨ ਕਹਿੰਦਾ ਜਦੋਂ ਤੁਹਾਡੇ ਅੰਦਰ, ਕਹਿੰਦਾ ਤੁਹਾਡਾ ਪਰਮੇਸ਼ਰ ਤੁਹਾਨੂੰ ਇੰਨਾ ਵਧੇਰੇ ਦੇ ਸਕਦਾ ਕਿ ਤੁਸੀਂ ਸੰਭਾਲ ਵੀ ਨਹੀਂ ਸਕਦੇ। ਔਰ ਉਹ ਕਿੱਦਾਂ ਦੇਵੇਗਾ? ਤੁਹਾਡੇ ਅੰਦਰ ਦੀ ਸਮਰੱਥਾ ਦੇ ਨਾਲ। ਕਹਿੰਦਾ ਉਸ ਸਮਰੱਥਾ ਦੇ ਅਨੁਸਾਰ ਤੁਹਾਨੂੰ ਦੇਵੇਗਾ ਜਿਹੜੀ ਤੁਹਾਡੇ ਅੰਦਰ ਕੰਮ ਕਰਦੀ ਆ। ਹੁਣ ਖੁਦਾ ਨੇ ਸਾਨੂੰ ਦਾਨ ਦੇ ਵਿੱਚ ਸਾਮਰਥ, ਪ੍ਰੇਮ, ਬਲ, ਦਇਆ, ਭਲਾਈ ਸਭ ਕੁਝ ਦੇ ਦਿੱਤਾ, ਪਰ ਜੇ ਥੋੜ੍ਹੀ ਜਿਹੀ ਠੋਕਰ ਲੱਗੀ ਅਸੀਂ ਡਰ ਗਏ। ਅੱਜ ਸਾਨੂੰ ਖੁਦਾ ਨੇ ਵਿਸ਼ਵਾਸ ਨਾਲ ਭਰ ਦਿੱਤਾ। ਅਸੀਂ ਕਹਿੰਦੇ ਪ੍ਰਭੂ ਅੱਜ ਇੱਕ ਵਾਰੀ ਦੁਆ ਕੀਤੀ, ਬੜੀ ਸਪਿਰਿਟ ਅੰਦਰ ਆ ਗਈ। ਅਸੀਂ ਕਿਹਾ ਖੁਦਾ ਮੈਂ ਨਹੀਂ ਡੋਲਦਾ, ਹੁਣ ਪਹਾੜ ਆ ਜਾਣ, ਤੂਫਾਨ ਆ ਜਾਣ, ਮੈਂ ਨਹੀਂ ਡੋਲਦਾ। ਪ੍ਰਾਰਥਨਾ ਲਈ ਕਮਰੇ ਚੋਂ ਬਾਹਰ ਗਏ, ਬਾਹਰ ਜਾ ਕੇ ਪਤਾ ਲੱਗਿਆ ਕਿ ਬਈ ਕਿਸੇ ਦਾ ਸਿਰ ਦੁਖ ਰਿਹਾ, ਕਿਸੇ ਦਾ ਪੇਟ ਦੁਖ ਰਿਹਾ। ਤੁਸੀਂ ਮੈਂ ਬੜੀ ਸਪਿਰਿਟ ਨਾਲ ਗਏ, ਮੈਂ ਦੁਆ ਕਰਦਾ ਕਿਹਦਾ ਸਿਰ ਦੁਖ ਰਿਹਾ, ਹੁਣੇ ਠੀਕ ਹੋ ਜਾਣਾ ਤੁਸੀਂ। ਅਸੀਂ ਦੁਆ ਕੀਤੀ, ਸਮ ਟਾਈਮ ਐਸਾ ਸੌ ਪਰਸੈਂਟ ਵਿੱਚੋਂ ਇੱਕ ਪਰਸੈਂਟ ਹੋ ਸਕਦਾ ਕਿ ਉਸ ਵੇਲੇ ਸਾਡੀ ਪ੍ਰਾਰਥਨਾ ਉੱਤਰ ਨਾ ਦੇਵੇ। ਤਾਂ ਉਸ ਵੇਲੇ ਅਸੀਂ ਕੀ ਕਵਾਂਗੇ? ਕਾਹਦੀ ਸਾਮਰਥ ਪ੍ਰਭੂ, ਕਿਹੜੀ ਸਪਿਰਿਟ, ਹੁਣੇ ਤਾਂ ਇੰਨੀ ਤਾਕਤ ਦਿੱਤੀ ਸੀ ਪਰ ਕੀ ਫਾਇਦਾ, ਉਹ ਤਾਂ ਕੰਮ ਹੀ ਨਹੀਂ ਆਈ, ਇਹ ਤਾਂ ਠੀਕ ਹੀ ਨਹੀਂ ਹੋਈ। ਪਰ ਉਸ ਵੇਲੇ ਸਾਡੇ ਅੰਦਰ ਪ੍ਰਭੂ ਦੀ ਕਿਰਪਾ ਵਾਲਾ, ਵਿਸ਼ਵਾਸ ਵਾਲਾ ਆਤਮਾ ਕੰਮ ਨਹੀਂ ਕਰ ਰਿਹਾ ਸੀ। ਸਾਡੇ ਅੰਦਰ ਇੱਕ ਹੰਕਾਰੀ ਆਤਮਾ ਕੰਮ ਕਰ ਰਿਹਾ ਸੀ ਕਿ ਹੁਣ ਮੈਂ ਸਭ ਕੁਝ ਕਰ ਲੂੰਗਾ, ਦੇਖਿਓ ਮੈਂ ਕਰ ਲੂੰਗਾ। ਪਰ ਸਾਡੇ ਬੋਲਣ ਵਿੱਚ ਕੀ ਹੋ ਗਿਆ ਕਿ ਮੈਂ ਕਰ ਲੂੰਗਾ। ਕਾਸ਼ ਉਸ ਵੇਲੇ ਅਸੀਂ ਇਹ ਕਹਿੰਦੇ ਕਿ ਮੈਂ ਆਪਣੇ ਖੁਦਾ ਤੇ ਵਿਸ਼ਵਾਸ ਰੱਖਦਾ, ਉਸ ਖੁਦਾ ਦਾ ਆਤਮਾ ਮੇਰੇ ਅੰਦਰ ਆ, ਮੈਂ ਦੁਆ ਕਰਾਂਗਾ ਔਰ ਮੇਰਾ ਪਰਮੇਸ਼ਰ ਇਹਨੂੰ ਚੰਗਿਆਂ ਕਰੇਗਾ। ਇਸ ਲਈ ਪਰਮੇਸ਼ਰ ਨੇ ਆਪਣੀ ਸਾਮਰਥ, ਆਪਣੀ ਅੰਦਰੂਨੀ ਤਾਕਤ ਸਾਨੂੰ ਦੇ ਦਿੱਤੀ ਆ। ਪਰ ਕਿਤੇ ਐਸਾ ਨਾ ਹੋਵੇ ਕਿ ਅਸੀਂ ਉਸ ਅੰਦਰੂਨੀ ਤਾਕਤ ਨੂੰ ਪਾ ਕੇ ਆਪਣੇ ਸ਼ਬਦਾਂ ਨੂੰ ਭੁੱਲ ਜਾਈਏ ਕਿ ਅਸੀਂ ਕੀ ਬੋਲ ਰਹੇ ਹਾਂ। ਸਾਡੇ ਅੰਦਰ ਖੁਦਾ ਦੀ ਮਹਿਮਾ ਦਾ ਧਨ ਨਿਕਲ ਕੇ ਆਪਣੀ ਮਹਿਮਾ ਵਾਲਾ ਨਾ ਆ ਜਾਵੇ। ਕਿਤੇ ਅਸੀਂ ਇਹ ਨਾ ਕਹੀਏ ਮੈਂ ਦੁਆ ਕੀਤੀ ਤਾਂ ਹੋ ਗਿਆ, ਮੈਂ ਉਹਦੇ ਲਈ ਭਲਾਈ ਸੋਚੀ ਸੀ ਤਾਂ ਉਹਦੇ ਨਾਲ ਭਲਾ ਹੋ ਗਿਆ, ਮੈਂ ਉਹਨੂੰ ਕਿਹਾ ਸੀ ਮਾੜਾ ਹੋਣਾ ਤਾਂ ਉਹ ਹੋ ਗਿਆ। ਸ਼ਬਦ ਦੇਣ ਵਾਲਾ ਖੁਦਾ ਆ, ਪ੍ਰੋਫੈਸੀ ਹੋ ਰਹੀ ਆ, ਉਹ ਵੀ ਦੇਣ ਵਾਲਾ ਖੁਦਾ ਆ। ਅਗਰ ਤੁਸੀਂ ਕਿਸੇ ਨੂੰ ਪ੍ਰੇਅਰ ਵਿੱਚ ਬਲੈਸ ਕਰ ਰਹੇ ਹੋ, ਉਹ ਸ਼ਬਦ ਦੇਣ ਵਾਲਾ ਵੀ ਖੁਦਾ ਆ। ਇਸ ਲਈ ਜਦੋਂ ਖੁਦਾ ਨੇ ਸਾਨੂੰ ਸਾਮਰਥ, ਤਾਕਤ, ਬਲ ਦੇ ਦਿੱਤਾ, ਉਹ ਸਾਡੇ ਅੰਦਰ ਕੰਮ ਕਰਨੀ ਚਾਹੀਦੀ ਹੈ ਕਿ ਹਾਂ ਮੇਰੇ ਖੁਦਾ ਦਾ ਵਚਨ ਆ, ਮੇਰਾ ਪਰਮੇਸ਼ਰ ਇਸ ਤਰ੍ਹਾਂ ਕਹਿੰਦਾ ਆ। ਔਰ ਜੇ ਅਗਰ ਹੋ ਵੀ ਜਾਵੇ ਤਾਂ ਅਸੀਂ ਕਵਾਂਗੇ ਧੰਨ ਮੇਰਾ ਪਰਮੇਸ਼ਰ ਆ ਜਿਹਨੇ ਇਹ ਸ਼ਬਦ ਦਿੱਤੇ ਸੀ ਤੇ ਉਹ ਪੂਰੇ ਹੋਏ ਆ, ਔਰ ਇਹ ਸ਼ਬਦ ਮੇਰੇ ਨਹੀਂ ਸੀ, ਮੇਰੇ ਖੁਦਾ ਦੇ ਆ। ਪਰ ਅਸੀਂ ਜੋ ਇਨਸਾਨੀ ਲੋਕ ਆ ਨਾ, ਸਾਨੂੰ ਮਾੜੀ ਜਿਹੀ ਹਵਾ ਲੱਗੇ ਤਾਂ ਅਸੀਂ ਉੱਡਣ ਲੱਗ ਜਾਂਦੇ ਆ, ਜੋ ਬਿਲਕੁਲ ਸੱਚ ਆ। ਅਗਰ ਸਾਡੇ ਕਿਹਾ ਕੋਈ ਸ਼ਬਦ ਪੂਰਾ ਹੋ ਜਾਵੇ ਨਾ, ਅਸੀਂ ਹੋਰ ਵੀ ਚੌੜੇ ਹੋ ਜਾਂਦੇ ਕਿ ਮੈਂ ਕਿਹਾ ਸੀ ਨਾ, ਵੇਖਿਆ ਮੇਰੇ ਕਹਿਣ ਨਾਲ ਹੋ ਗਿਆ ਨਾ, ਅਸੀਂ ਕੌਣ ਹੁੰਦੇ ਆ ਕਹਿਣ ਵਾਲੇ। ਉੱਥੇ ਸਾਡੀ ਅੰਦਰਲੀ ਸਮਰੱਥਾ ਉਹ ਖਤਮ ਹੋਣ ਲੱਗ ਜਾਂਦੀ ਆ। ਉੱਥੇ ਸਾਡੀ ਸਮਰੱਥਾ ਜਿਹੜੀ ਖੁਦਾ ਨੇ ਦਿੱਤੀ ਉਹ ਨਹੀਂ ਕੰਮ ਕਰਦੀ, ਪਰ ਉਹ ਕੰਮ ਕਰਨ ਲੱਗ ਜਾਂਦੀ ਜਿਹੜੀ ਹੰਕਾਰ ਵਾਲੀ ਆ। ਇਸ ਲਈ ਇਹ ਵਿਸ਼ਵਾਸ ਰੱਖਣਾ ਆਪਣੇ ਅੰਦਰ ਕਿ ਖੁਦਾ ਦਾ ਆਪਣਾ ਗਿਆਨ, ਆਪਣੀ ਭਰਪੂਰੀ ਸਾਨੂੰ ਇੰਨੀ ਕੁ ਜ਼ਿਆਦਾ ਦੇ ਸਕਦਾ ਨਾ ਕਿ ਸਾਡੇ ਸੋਚਣ ਸਮਝਣ ਤੋਂ ਪਰੇ ਆ। ਉਹਦੀ ਕਿੰਨੀ ਲੰਬਾਈ, ਕਿੰਨੀ ਚੌੜਾਈ, ਕਿੰਨੀ ਡੂੰਘਾਈ ਆ, ਅਸੀਂ ਸੋਚ ਸਮਝ ਗਿਣ ਮਿਣ ਨਹੀਂ ਸਕਦੇ।
ਅਸੀਂ ਬਿਲਕੁਲ ਨਹੀਂ ਅੰਦਾਜ਼ਾ ਲਗਾ ਸਕਦੇ ਕਿ ਖੁਦਾ ਦੀ ਦਇਆ ਕਿੰਨੀ ਵੱਡੀ ਆ, ਪਰ ਮਿਲੂਗੀ ਉਸ ਪਰਸਨ ਨੂੰ ਜਿਹੜਾ ਆਪਣੇ ਅੰਦਰ ਖੁਦਾ ਦੀ ਸਾਮਰਥ ਅਤੇ ਉਹਦੀ ਮਹਿਮਾ ਨੂੰ ਬਣਾਈ ਰੱਖੇਗਾ, ਜਿਹੜਾ ਮਹਿਮਾ ਸਿਰਫ ਪਰਮੇਸ਼ਰ ਦੇ ਨਾਮ ਨੂੰ ਦੇਵੇਗਾ, ਕਿਸੇ ਇਨਸਾਨ ਦੇ ਨਾਮ ਨੂੰ ਨਹੀਂ, ਜਿਹੜਾ ਮਹਿਮਾ ਆਪਣੇ ਨਾਮ ਨੂੰ ਨਹੀਂ ਪਰ ਖੁਦਾ ਦੇ ਨਾਮ ਨੂੰ ਦੇਵੇਗਾ। ਫਿਰ ਖੁਦਾ ਦਾ ਭਰਪੂਰੀ ਦਾ ਧਨ, ਸਾਮਰਥ, ਤਾਕਤ, ਬਲ ਇਸ ਕਦਰ ਉਹਨਾਂ ਤੇ ਆਵੇਗਾ ਕਿ ਉਹਦੇ ਸਾਂਭਣ ਤੋਂ ਬਾਹਰ ਹੋਵੇਗਾ। ਇੰਨਾ ਜ਼ਿਆਦਾ ਵਚਨ 'ਚ ਲਿਖਿਆ, ਹੁਣ ਅਜਿਹਾ ਸਾਮਰਥੀ ਖੁਦਾ ਆ ਕਿ ਜੋ ਅਸੀਂ ਮੰਗਦੇ ਆ ਉਸ ਨਾਲੋਂ ਕਿਤੇ ਵਧੇਰੇ ਸਾਨੂੰ ਦੇ ਸਕਦਾ ਆ, ਕਿਤੇ ਵਧੇਰੇ ਉਹ ਬਿਲਕੁਲ ਦੇਵੇਗਾ। ਪਰ ਕਿੱਦਾਂ ਦੇਵੇਗਾ? ਅਗਰ ਸਾਡੇ ਅੰਦਰ ਖੁਦਾ ਦੀ ਮਹਿਮਾ ਦਾ ਧੰਨ ਆ, ਅਗਰ ਅਸੀਂ ਖੁਦਾ ਦੀ ਮਹਿਮਾ ਨੂੰ ਧੰਨਵਾਦ ਦਿੰਦੇ ਹਾਂ, ਅਗਰ ਅਸੀਂ ਖੁਦਾ ਦੇ ਕੰਮਾਂ ਨੂੰ ਖੁਦਾ ਨੂੰ ਮਹਿਮਾ ਦਿੰਦੇ, ਖੁਦਾ ਦੇ ਦੁਆਰਾ ਹੋਣ ਵਾਲੇ ਕੰਮਾਂ ਦੀ ਮਹਿਮਾ ਖੁਦਾ ਨੂੰ ਦਿੰਦੇ ਹਾਂ। ਅਗਰ ਅਸੀਂ ਆਪਦੇ ਲਈ ਮਹਿਮਾ ਲੈ ਰਹੇ ਹਾਂ, ਸਾਡਾ ਬੋਲਿਆ ਸਫਲ ਨਹੀਂ ਹੋਏਗਾ। ਅਗਰ ਅਸੀਂ ਕਿਸੇ ਇਨਸਾਨ ਨੂੰ ਮਹਿਮਾ ਦੇ ਰਹੇ ਹਾਂ, ਸਾਡਾ ਬੋਲਿਆ ਸਫਲ ਨਹੀਂ ਹੋਏਗਾ। ਅਗਰ ਸਾਡੇ ਅੰਦਰ ਹੰਕਾਰ ਆ ਤਾਂ ਸਾਡਾ ਬੋਲਿਆ ਸਫਲ ਨਹੀਂ ਹੋਏਗਾ। ਅਗਰ ਅਸੀਂ ਨਮਰ ਹਾਂ, ਧੰਨਵਾਦੀ ਹਾਂ, ਸ਼ੁਕਰਾਨੇ ਵਿੱਚ ਹਾਂ, ਨੀਵੇਂ ਹਾਂ ਔਰ ਖੁਦਾ ਤੋਂ ਮੰਗਦੇ ਹਾਂ ਤੇ ਖੁਦਾ ਦਾ ਧੰਨਵਾਦ ਕਰਦੇ ਹਾਂ, ਫਿਰ ਸਾਡੇ ਕੋਲੇ ਐਸਾ ਸਵਰਗੀ ਧਨ ਹੋਵੇਗਾ ਔਰ ਸਾਡਾ ਖੁਦਾ ਸਭ ਤੋਂ ਵੱਧ, ਜਿਹਦੇ ਕੋਲੇ ਸਵਰਗ ਦਾ ਧਨ ਹੋਵੇਗਾ, ਉਹਦਾ ਪੂਰਾ ਸਵਰਗ ਦਾ ਖੁਦਾ ਵੀ ਪੂਰਾ ਉਸੇ ਦਾ ਹੀ ਹੋਏਗਾ। ਔਰ ਅਸੀਂ ਕਿੰਨੇ ਅਮੀਰ ਹੋਵਾਂਗੇ ਜਿਹਦੇ ਕੋਲੇ ਸਵਰਗ ਦਾ ਖੁਦਾ ਆ। ਤਾਂ ਸੱਚਮੁੱਚ ਖੁਦਾ ਧਨਵਾਨਾਂ ਦਾ ਆ। ਫਰਕ ਇਹ ਪੈਂਦਾ ਕਿ ਧਨ ਸਾਡੇ ਕੋਲੇ ਕਿਹੜਾ ਆ, ਸੰਸਾਰ ਦਾ ਜਾਂ ਸਵਰਗ ਦਾ। ਅਗਰ ਸਵਰਗ ਦਾ ਧਨ ਸਾਡੇ ਕੋਲ ਆ ਤਾਂ ਸਵਰਗ ਦਾ ਪਰਮੇਸ਼ਰ ਵੀ ਸਾਡਾ ਆ। ਅਗਰ ਧਰਤੀ ਦਾ ਧਨ ਸਾਡੇ ਕੋਲ ਆ ਤੇ ਧਰਤੀ ਦੀਆਂ ਸ਼ਰਾਪਿਤ ਚੀਜ਼ਾਂ ਵੀ ਸਾਡੇ ਕੋਲ ਆ ਜਾਣਗੀਆਂ, ਕਿਉਂਕਿ ਧਨਵਾਨ, ਧਰਤੀ ਦਾ ਧਨਵਾਨ ਇਨਸਾਨ ਹੰਕਾਰੀ ਹੋ ਜਾਵੇਗਾ, ਉੱਚੀਆਂ ਗੱਲਾਂ ਤੇ ਮਨ ਲਾਵੇਗਾ, ਆਪਣੇ ਲਈ ਸਲਾਮ ਠੁਕਵਾਵੇਗਾ ਔਰ ਉੱਥੇ ਉਹ ਖੁਦਾ ਦੀ ਜਗ੍ਹਾ ਲੈਣ ਦੀ ਕੋਸ਼ਿਸ਼ ਕਰੇਗਾ ਜੋ ਸਾਨੂੰ ਨਰਕ 'ਚ ਸਿੱਟ ਸਕਦੀ ਆ। ਤਾਂ ਆਓ ਸਭ ਮਿਲ ਕੇ ਉਸ ਖੁਦਾ ਅੱਗੇ ਦੁਹਾਈ ਦੇਵਾਂਗੇ ਕਿ ਪਿਤਾ ਪਰਮੇਸ਼ਰ, ਸਾਡੇ ਕੋਲ ਸੰਸਾਰ ਦਾ ਧਨ ਹੋਵੇ ਨਾ ਹੋਵੇ, ਸਵਰਗ ਦਾ ਧਨ ਅਤੇ ਸਵਰਗ ਦਾ ਪਰਮੇਸ਼ਰ ਸਾਡਾ ਹੋਵੇ। ਅਸੀਂ ਆਪਣੇ ਨਾਮ ਨੂੰ ਨਹੀਂ ਪਰ ਤੁਹਾਡੇ ਨਾਮ ਨੂੰ ਮਹਿਮਾ ਦੇਣ ਵਾਲੇ ਹੋਈਏ। ਸਾਡੇ ਅੰਦਰ ਸਾਡੀ ਸਮਰੱਥਾ ਨਹੀਂ ਪਰ ਤੁਹਾਡੀ ਸਮਰੱਥਾ ਜੋ ਤੁਸੀਂ ਦਿੱਤੀ ਹੈ ਉਹ ਕੰਮ ਕਰੇ। ਅਸੀਂ ਨਮਰਤਾ, ਧੀਰਜ, ਭਲਾਈ, ਪ੍ਰੇਮ, ਸੰਜਮ ਦੇ ਵਿੱਚ ਬਣੇ ਰਹੀਏ ਅਤੇ ਤੁਹਾਡੀ ਭਰਪੂਰੀ ਨੂੰ ਪ੍ਰਾਪਤ ਕਰੀਏ। ਹਾਲੇਲੂਇਆ। ਆਓ ਸਭ ਮਿਲ ਕੇ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾਵੰਦ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ। ਪਿਆਰੇ ਪ੍ਰਭੂ ਜੀ, ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ, ਅੱਜ ਦੇ ਦਿੱਤੇ ਇਹਨਾਂ ਅਨਮੋਲ ਅਤੇ ਖਾਸ ਵਚਨਾਂ ਲਈ ਪ੍ਰਭੂ ਜੀ। ਇਹ ਜੋ ਕਿਰਪਾ, ਇਹ ਜੋ ਆਸ਼ੀਸ਼ ਤੁਸੀਂ ਸਾਨੂੰ ਦਿੱਤੀ ਖੁਦਾਵੰਦ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ। ਆਪਣੀ ਦਇਆ, ਆਪਣੀ ਕਿਰਪਾ ਦੇ ਵਸੀਲੇ ਤੁਸੀਂ ਸਾਨੂੰ ਭਰਪੂਰ ਕੀਤਾ ਖੁਦਾ, ਦਿਨ ਭਰ ਵੇ ਸਾਨੂੰ ਸੰਭਾਲਿਆ, ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਿਆ ਕੀਤਾ ਪਿਆਰੇ ਪਰਮੇਸ਼ਰ, ਸਾਡੇ ਹਰ ਇੱਕ ਦੁੱਖ, ਮੁਸੀਬਤ, ਪਰੇਸ਼ਾਨੀ ਤੋਂ ਸਾਨੂੰ ਬਚਾ ਕੇ ਰੱਖਿਆ, ਸਾਡੇ ਰਾਸਤਿਆਂ ਨੂੰ ਸ਼ੁੱਧ ਕੀਤਾ ਪਿਤਾ ਪਰਮੇਸ਼ਰ। ਸਾਡੇ ਹਰ ਇੱਕ ਪਲ ਦੇ ਵਿੱਚ ਤੁਸੀਂ ਆਪਣੀ ਕਿਰਪਾ ਨਾਲ ਸਾਨੂੰ ਭਰਪੂਰ ਕੀਤਾ ਪ੍ਰਭੂ ਜੀ। ਧੰਨਵਾਦ ਕਰਦੇ ਔਰ ਖੁਦਾ ਅਸੀਂ ਆਪਣੇ ਗੋਡਿਆਂ ਨੂੰ ਸਵਰਗ ਦੇ ਪਰਮੇਸ਼ਰ ਦੇ ਅੱਗੇ ਨਿਵਾਉਂਦੇ ਹਾਂ ਪ੍ਰਭੂ ਜੀ।
ਸੱਚਮੁੱਚ ਖੁਦਾਵੰਦ ਮਸੀਹ ਯਿਸੂ ਦੇ ਪਿਤਾ ਪਰਮੇਸ਼ਰ ਅੱਗੇ ਅਸੀਂ ਆਪਣੇ ਘੁਟਨਿਆਂ ਨੂੰ ਟੇਕਦੇ ਹਾਂ ਖੁਦਾ, ਜੋ ਆਕਾਸ਼ ਅਤੇ ਧਰਤੀ ਦਾ ਪਰਮੇਸ਼ਰ ਆ, ਜਿਹਦੇ ਨਾਮ ਤੋਂ ਪਿਤਾ ਪਰਮੇਸ਼ਰ ਸਾਰੇ ਸੰਸਾਰ ਦੇ ਘਰਾਣਿਆਂ ਦੇ ਨਾਮ ਰੱਖੇ ਗਏ। ਸੱਚਮੁੱਚ ਤੁਸੀਂ ਹੀ ਘਰਾਣਿਆਂ ਨੂੰ ਬਰਕਤ ਵਾਲਾ ਠਹਿਰਾਇਆ ਔਰ ਤੁਸੀਂ ਹੀ ਘਰਾਣਿਆਂ ਨੂੰ ਸ਼ਰਾਪੀ ਠਹਿਰਾਇਆ ਪਿਤਾ। ਇਹ ਨਾਮ ਧਰਾਈ ਤੁਹਾਡੇ ਵੱਲੋਂ ਸੀ ਖੁਦਾਵੰਦ, ਤੁਸੀਂ ਸਾਨੂੰ ਬਰਕਤ ਦਿੱਤੀ ਖੁਦਾ, ਤੁਸੀਂ ਆਪਣੀਆਂ ਭੇਡਾਂ ਦੇ ਰੂਪ 'ਚ ਸਾਨੂੰ ਚੁਣਿਆ ਖੁਦਾ, ਤੁਸੀਂ ਸਾਨੂੰ ਆਪਣੇ ਇੱਜੜ ਵਿੱਚ ਸ਼ਾਮਿਲ ਕੀਤਾ ਔਰ ਤੁਸੀਂ ਆਪਣਾ ਉੱਤਮ ਅਯਾਲੀ ਸਾਨੂੰ ਦਿੱਤਾ ਖੁਦਾ, ਜਿਹਨੇ ਸਾਡੇ ਲਈ ਆਪਣੀ ਜਾਨ ਤੱਕ ਕੁਰਬਾਨ ਕੀਤੀ ਪਰ ਸਾਡੀ ਜਾਨ ਦਾ ਬਚਾਓ ਕੀਤਾ। ਐ ਮਹਾਨ ਸਾਮਰਥੀ ਖੁਦਾਵੰਦ, ਧੰਨਵਾਦ ਕਰਦੇ ਪਿਤਾ ਤੁਹਾਡੇ ਉਸ ਮਹਿਮਾ ਦੇ ਧਨ ਦੇ ਲਈ ਪ੍ਰਭੂ ਜੀ, ਜਿਹੜਾ ਮਹਿਮਾ ਦਾ ਧਨ ਤੁਸੀਂ ਸਾਨੂੰ ਦਿੱਤਾ ਖੁਦਾਵੰਦ, ਤੁਹਾਡਾ ਮਹਿਮਾ ਦਾ ਧਨ ਜੋ ਅੱਜ ਤੁਸੀਂ ਸਾਡੇ ਅੰਦਰ ਦਿੱਤਾ ਪਿਤਾ ਪਰਮੇਸ਼ਰ, ਉਸ ਹਰ ਇੱਕ ਧਨ ਦੇ ਵਸੀਲੇ ਅੱਜ ਅਸੀਂ ਧੰਨਵਾਨ ਆ ਖੁਦਾਵੰਦ। ਅਸੀਂ ਇਕੱਲੇ ਨਹੀਂ ਛੱਡੇ ਗਏ ਖੁਦਾ, ਅਸੀਂ ਛੱਡੇ ਤੇ ਤਿਆਗੇ ਨਹੀਂ ਗਏ ਪਿਆਰੇ ਪਰਮੇਸ਼ਰ, ਪਰ ਅਸੀਂ ਬਲਵੰਤ, ਫਲਵੰਤ ਅਤੇ ਫਤਿਹਮੰਦ ਆ ਖੁਦਾ। ਤੁਸੀਂ ਆਪਣੀ ਅੰਦਰਲੀ ਇਨਸਾਨੀਅਤ ਸਾਨੂੰ ਦਿੱਤੀ ਪਿਤਾ ਪਰਮੇਸ਼ਰ, ਔਰ ਉਹ ਇਨਸਾਨੀਅਤ ਜਿਹੜੀ ਸਵਰਗ ਦੀ ਸੀ ਪਿਆਰੇ ਪਰਮੇਸ਼ਰ। ਐ ਖੁਦਾਵੰਦ, ਅਸੀਂ ਸਵਰਗੀ ਇਨਸਾਨੀਅਤ ਨੂੰ ਪਹਿਨੀਏ ਪਿਤਾ, ਉਹ ਇਸ ਸਵਰਗ ਦੀ ਇਨਸਾਨੀਅਤ ਜਿਹਦੇ ਵਿੱਚ ਹਰ ਇੱਕ ਦਾਸ, ਹਰ ਇੱਕ ਦੂਤ, ਹਰ ਇੱਕ ਐਂਜਲ ਤੁਹਾਡੀ ਹਜ਼ੂਰੀ 'ਚ ਗੋਡੇ ਟੇਕਦਾ ਤੇ ਤੁਹਾਡੇ ਨਾਮ ਦੀ ਮਹਿਮਾ ਕਰਦਾ, ਦੀਨ ਅਤੇ ਨਮਰ ਰਹਿੰਦਾ ਆ। ਖੁਦਾ, ਅਸੀਂ ਵੀ ਮਹਿਮਾ ਦੇ ਸਿੰਘਾਸਨ ਦੇ ਵਿੱਚ ਆਪਣੇ ਪਰਮੇਸ਼ਰ ਦੇ ਨਾਮ ਨੂੰ ਹੀ ਮਹਿਮਾ ਦਈਏ ਖੁਦਾ, ਅਸੀਂ ਆਪਣੇ ਲਈ ਮਹਿਮਾ ਦੇ ਸਿੰਘਾਸਨ ਨਾ ਲਗਾਈਏ ਖੁਦਾ। ਸਾਡੇ ਪੁਕਾਰਨ ਦੇ ਵਿੱਚ ਤੁਹਾਡੇ ਨਾਮ ਦਾ ਧੰਨਵਾਦ ਹੋਵੇ ਪਿਤਾ। ਅਸੀਂ ਹਰ ਗੱਲ, ਹਰ ਪਲ ਅਤੇ ਹਰ ਕੰਮ ਦੇ ਲਈ ਤੁਹਾਨੂੰ ਹੀ ਧੰਨਵਾਦ ਦਈਏ ਖੁਦਾ। ਅਸੀਂ ਸ਼ੁਕਰਾਨੇ ਦੀਆਂ ਭੇਟਾਂ ਲੈ ਕੇ ਤੁਹਾਡੀ ਹਜ਼ੂਰੀ 'ਚ ਪਹੁੰਚੀਏ ਪਿਆਰੇ ਪਰਮੇਸ਼ਰ। ਸਾਡੀ ਜ਼ਿੰਦਗੀ ਦੇ ਵਿੱਚੋਂ ਪਿਤਾ ਪਰਮੇਸ਼ਰ ਤੁਹਾਡੇ ਨਾਮ ਦੀ ਮਹਿਮਾ ਹੀ ਹੋਵੇ ਪਿਤਾ। ਅਸੀਂ ਆਪਣੇ ਖੁਦਾ ਦੇ, ਆਪਣੇ ਪਰਮੇਸ਼ਰ ਦੇ ਰਾਜ ਦੇ ਵੱਲ ਵਧਦੇ ਜਾਈਏ ਪਿਤਾ ਪਰਮੇਸ਼ਰ। ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪਿਤਾ ਪਰਮੇਸ਼ਰ ਸਵਰਗ ਦਾ ਧਨ ਹੋਵੇ ਖੁਦਾਵੰਦ, ਔਰ ਅਸੀਂ ਸਵਰਗ ਦੇ ਧਨ ਦੇ ਨਾਲ ਧੰਨਵਾਨ ਹੋਈਏ ਪਿਆਰੇ ਪਰਮੇਸ਼ਰ। ਅਸੀਂ ਆਪਣੇ ਪਿਤਾ ਪਰਮੇਸ਼ਰ ਦੇ ਵਿੱਚ ਫਲਵੰਤ ਅਤੇ ਖੁਸ਼ਹਾਲ ਹੋਈਏ ਪਿਆਰੇ ਪ੍ਰਭੂ ਜੀ। ਸਾਡੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਤੁਹਾਡੇ ਨਾਮ ਦੀ ਮਹਿਮਾ ਔਰ ਵਡਿਆਈ ਹੋਵੇ ਪਿਆਰੇ ਪਰਮੇਸ਼ਰ। ਅਸੀਂ ਆਪਣੇ ਮਹਾਨ ਪਰਮੇਸ਼ਰ ਦੀ ਕਿਰਪਾ, ਦਇਆ, ਭਲਾਈ ਭਰਪੂਰੀ ਨੂੰ ਪ੍ਰਾਪਤ ਕਰ ਸਕੀਏ ਖੁਦਾਵੰਦ। ਸੱਚਮੁੱਚ ਤੁਸੀਂ ਦਇਆ ਦੇ ਸਾਗਰ ਹੋ ਪਿਆਰੇ ਪਰਮੇਸ਼ਰ। ਤੁਸੀਂ ਵਚਨ ਦੇ ਵਿੱਚ ਕਿਹਾ ਕਿ ਮੈਂ ਤੁਹਾਨੂੰ ਇੰਨੀ ਬਹੁਤਾਇਤ ਦੀ ਆਸ਼ੀਸ਼ ਦੇ ਸਕਦਾ ਹਾਂ ਜੋ ਤੁਹਾਡੇ ਸੋਚਣ ਸਮਝਣ ਤੋਂ ਬਾਹਰ ਹੈ ਖੁਦਾਵੰਦ। ਸੱਚਮੁੱਚ ਤੁਹਾਡੀ ਦਇਆ, ਤੁਹਾਡੀ ਭਲਾਈ ਭਰਪੂਰੀ ਸਾਡੇ ਸੋਚਣ ਸਮਝਣ ਅਤੇ ਸਾਂਭਣ ਤੋਂ ਬਾਹਰ ਹੈ ਖੁਦਾ, ਪਰ ਸਾਨੂੰ ਇਸ ਯੋਗ ਬਣਾਓ ਪਿਆਰੇ ਪਰਮੇਸ਼ਰ ਕਿ ਅਸੀਂ ਤੁਹਾਡੀ ਇਸ ਵਾਫਰੀ ਅਤੇ ਭਰਪੂਰੀ ਨੂੰ ਪ੍ਰਾਪਤ ਕਰ ਸਕੀਏ ਖੁਦਾ, ਕਿਉਂ ਜੋ ਸੱਚਮੁੱਚ ਤੁਸੀਂ ਨਮਰ, ਦੀਨ, ਹਲੀਮਾਂ ਦੇ ਉੱਤੇ ਕਿਰਪਾ ਕਰਦੇ ਹੋ ਪਿਤਾ। ਅਸੀਂ ਸਵਰਗ ਦੇ ਧਨ ਦਾ ਪਿੱਛਾ ਕਰੀਏ ਤੇ ਸੰਸਾਰਿਕ ਧਨ ਦੇ ਵਿੱਚੋਂ ਛੁੱਟ ਕੇ ਆਪਣੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰੀਏ। ਅਸੀਂ ਆਪਣੇ ਅੱਗੇ ਤੁਰੀ ਨਾ ਵਜਾਈਏ ਖੁਦਾ, ਪਰ ਆਪਣੇ ਪਰਮੇਸ਼ਰ ਦੇ ਨਾਮ ਦੀ ਤੁਰੀ ਵਜਾਈਏ ਪਿਆਰੇ ਪਰਮੇਸ਼ਰ। ਅਸੀਂ ਆਪਣੇ ਲਈ ਮਹਿਮਾ ਦੇ ਸਿੰਘਾਸਨ ਨਾ ਲਗਾਈਏ ਖੁਦਾ, ਪਰ ਆਪਣੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦਈਏ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਅਸੀਂ ਸਭ ਦੇ ਸਭ ਮਿਲ ਕੇ ਇੱਕ ਦੂਜੇ ਲਈ ਦੁਆਵਾਂ ਕਰਨ ਵਾਲੇ ਹੋਈਏ ਔਰ ਇੱਕ ਦੂਜੇ ਦੀ ਭਲਾਈ ਮੰਗਣ ਵਾਲੇ ਹੋਈਏ ਖੁਦਾਵੰਦ। ਅਸੀਂ ਇਸ ਵਚਨ ਨੂੰ ਪੂਰਿਆਂ ਕਰਦੇ ਖੁਦਾਵੰਦ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਰੀਟਾ ਲਈ ਪ੍ਰਭੂ ਜੀ, ਜੋ ਵੀ ਇਹਨਾਂ ਦੇ ਮੈਰਿਜ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਨੇ ਖੁਦਾ, ਹਰ ਇੱਕ ਰੁਕਾਵਟ ਨੂੰ ਦੂਰ ਕਰਕੇ ਸੱਚੇ ਸਾਥੀ ਦੇ ਨਾਲ ਇਸ ਭੈਣ ਨੂੰ ਬਲੈਸ ਕਰੋ।
ਰੁਪਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਥਾਇਰਾਇਡ ਦਾ ਰੋਗ ਇਸ ਭੈਣ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ। ਕੁਲਬੀਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਦੂਰ ਕੀਤੀ ਜਾਵੇ ਪਿਆਰੇ ਪਰਮੇਸ਼ਰ। ਅਨਾਮਿਕਾ ਲਈ ਦੁਆ ਕਰਦੇ ਪਿਆਰੇ ਪ੍ਰਭੂ, ਜੋ ਵੀ ਇਸ ਭੈਣ ਦੇ ਲਈ ਭਲਾ ਤੇ ਚੰਗਾ ਖੁਦਾ, ਉਸ ਹਰ ਇੱਕ ਆਪਣੀ ਭਲੀ ਅਤੇ ਚੰਗੀ ਯੋਜਨਾ ਨੂੰ ਇਹਨਾਂ ਦੇ ਉੱਤੇ ਭੇਜੋ ਪਿਆਰੇ ਪਰਮੇਸ਼ਰ ਪਿਤਾ। ਸੁਖਦੇਵ ਸਿੰਘ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹਨਾਂ ਦੀ ਸੈਲਰੀ ਰੁਕੀ ਹੋਈ ਹੈ ਪਿਆਰੇ ਪਰਮੇਸ਼ਰ, ਇਹਨਾਂ ਦੀ ਸੈਲਰੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਪਿਤਾ ਪਰਮੇਸ਼ਰ, ਔਰ ਡਿਲੇ ਦੀ ਸਪਿਰਿਟ ਤੋਂ ਆਜ਼ਾਦ ਕਰੋ। ਕੈਲਾਸ਼ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਪ੍ਰਾਰਥਨਾ ਦੇ ਸਮੇਂ ਆਪਣੀ ਜ਼ਿੰਦਗੀ 'ਚ ਡਿਸਟਰਬੈਂਸ ਨੂੰ ਮਹਿਸੂਸ ਕਰਦੇ ਨੇ, ਇਹਨਾਂ ਦਾ ਪ੍ਰਾਰਥਨਾ ਕਰਨਾ ਇਹਨਾਂ ਲਈ ਬਹੁਤਾਇਤ ਦੀ ਆਸ਼ੀਸ਼ ਬਰਕਤ ਦਾ ਕਾਰਨ ਬਣੇ ਖੁਦਾ। ਜਦ ਵੀ ਇਹ ਪ੍ਰਾਰਥਨਾ ਕਰਨ, ਤੁਹਾਡੇ ਦੂਤ ਇਹਨਾਂ ਦੀ ਹਿਫਾਜ਼ਤ ਕਰਨ। ਸੰਤੋਸ਼ ਕੌਰ ਲਈ ਦੁਆ ਕਰਦੇ ਖੁਦਾ, ਹਰ ਇੱਕ ਗਲਤ ਸੰਗਤ ਤੋਂ ਇਸ ਭੈਣ ਨੂੰ ਆਜ਼ਾਦ ਕਰੋ ਖੁਦਾਵੰਦ, ਆਪਣੇ ਪਵਿੱਤਰ ਰਾਸਤੇ ਵੱਲ ਇਹਨਾਂ ਨੂੰ ਮੋੜ ਲਿਆਓ ਪਿਆਰੇ ਪ੍ਰਭੂ ਜੀ। ਹਰਜਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਫੈਮਿਲੀ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ ਪਿਆਰੇ ਪਰਮੇਸ਼ਰ। ਆਸ਼ੀਸ਼ ਔਰ ਹਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਿਤਾ ਪੀਆਰ ਦੀਆਂ ਰੁਕਾਵਟਾਂ ਆ ਰਹੀਆਂ ਨੇ ਖੁਦਾ, ਸਾਰੀਆਂ ਰੁਕਾਵਟਾਂ ਨੂੰ ਯਿਸੂ ਨਾਮ ਦੇ ਵਿੱਚ ਦੂਰ ਕਰਦੇ ਪਿਆਰੇ ਪ੍ਰਭੂ ਜੀ। ਇਹਨਾਂ ਦੀ ਪੀਆਰ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਖੁਦਾਵੰਦ। ਸੁਖਪਾਲ ਸਿੰਘ ਲਈ ਦੁਆ ਕਰਦੇ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ, ਚੰਗੀ ਸਿਹਤ ਨਾਲ ਬਲੈਸ ਕਰੋ, ਘਰ ਵਿੱਚ ਆਪਸੀ ਪਿਆਰ ਤੇ ਸ਼ਾਂਤੀ ਨੂੰ ਦਿਓ ਖੁਦਾ। ਸੀਰਤ ਲਈ ਦੁਆ ਕਰਦੇ ਖੁਦਾ, ਜੋ ਕਾਫੀ ਚਿੰਤਾ ਵਿੱਚ ਨੇ, ਜੋ ਇਹਨਾਂ ਦੇ ਘਰ ਨਹੀਂ ਹੈ ਪਿਤਾ ਪਰਮੇਸ਼ਰ, ਇਹਨਾਂ ਨੂੰ ਇਹਨਾਂ ਦੇ ਆਪਣੇ ਘਰ ਦੇ ਨਾਲ ਬਲੈਸ ਕਰੋ। ਅੰਬਿਕਾ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ ਸਰੀਰਕ ਰੋਗ ਬਿਮਾਰੀਆਂ ਤੋਂ ਆਜ਼ਾਦ ਕਰੋ। ਜੋ ਵੀ ਇਹਨਾਂ ਦੇ ਘਰ ਵਿੱਚ ਮੂਰਤੀ ਪੂਜਾ ਕੀਤੀ ਜਾਂਦੀ ਖੁਦਾ, ਹਰ ਇੱਕ ਮੂਰਤੀ ਪੂਜਾ ਦੇ ਬੰਧਨ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ, ਹਰ ਇੱਕ ਵਿਰੋਧਤਾ ਦੂਰ ਚਲੀ ਜਾਵੇ ਪਿਤਾ ਪਰਮੇਸ਼ਰ। ਇਹਨਾਂ ਦੇ ਘਰ ਵਿੱਚ ਆਪਸੀ ਪਿਆਰ ਹੋਵੇ ਖੁਦਾਵੰਦ, ਔਰ ਸਭ ਦੇ ਸਭ ਹੀ ਮਿਲ ਕੇ ਯਹੋਵਾ ਪਰਮੇਸ਼ਰ ਦੀ ਆਰਾਧਨਾ ਤੇ ਮਹਿਮਾ ਕਰਨ ਵਾਲੇ ਹੋ ਜਾਣ ਖੁਦਾਵੰਦ। ਸਿਕੰਦਰ ਸਿੰਘ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਦੇ ਘਰ ਪਰਿਵਾਰ ਵਿੱਚ ਪਿਤਾ ਪਰਮੇਸ਼ਰ ਆਪਸੀ ਪਿਆਰ ਹੋਵੇ ਪਿਆਰੇ ਪ੍ਰਭੂ ਜੀ। ਹਰ ਇੱਕ ਉਹ ਵਿਭਚਾਰਿਕ ਸਪਿਰਿਟ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ। ਘਰ ਦੇ ਵਿੱਚ ਪਿਤਾ ਪਰਮੇਸ਼ਰ ਪਵਿੱਤਰਤਾਈ ਸ਼ਾਂਤੀ ਹੋਵੇ, ਹੱਥ ਦੇ ਕੰਮਾਂ ਦੇ ਨਾਲ ਬਲੈਸ ਕਰੋ, ਬਰਕਤ ਔਰ ਆਸ਼ੀਸ਼ ਦਿਓ, ਨਵੇਂ ਕਾਰੋਬਾਰ ਵਿੱਚ ਵਾਧਾ ਕਰੋ। ਲਖਵਿੰਦਰ ਲਈ ਦੁਆ ਕਰਦੇ ਖੁਦਾਵੰਦ, ਖਾਂਸੀ ਜ਼ੁਕਾਮ ਬੁਖਾਰ ਤੋਂ ਆਜ਼ਾਦ ਕਰੋ ਖੁਦਾਵੰਦ। ਇਸ ਵ੍ਰਿਧ ਅਵਸਥਾ ਦੇ ਵਿੱਚ ਤੁਸੀਂ ਇਹਨਾਂ ਨੂੰ ਸੰਭਾਲੋ ਪ੍ਰਭੂ ਜੀ, ਕਾਰੋਬਾਰਾਂ ਦੇ ਵਿੱਚ ਵਾਧਾ ਕਰੋ ਪਿਆਰੇ ਪਰਮੇਸ਼ਰ, ਰੋਜੀ ਰੋਟੀ ਦੇ ਵਿੱਚ ਇਹਨਾਂ ਨੂੰ ਬਰਕਤ ਦੇਣਾ ਮਹਾਨ ਖੁਦਾਵੰਦ। ਮਨਜੀਤ ਕੌਰ ਲਈ ਦੁਆ ਕਰਦੇ, ਜਿਨ੍ਹਾਂ ਦੇ ਆਕਸੀਜਨ ਲੱਗੀ ਹੋਈ ਹੈ ਪਿਆਰੇ ਪਰਮੇਸ਼ਰ, ਜੋ ਵੀ ਇਸ ਭੈਣ ਦੀ ਸਾਹ ਲੈਣ ਦੀ ਬਿਮਾਰੀ ਹੈ ਖੁਦਾ, ਉਸ ਹਰ ਇੱਕ ਸਾਹ ਦੀ ਬਿਮਾਰੀ ਤੋਂ ਇਸ ਭੈਣ ਨੂੰ ਆਜ਼ਾਦ ਕਰੋ ਖੁਦਾਵੰਦ। ਅੱਜ ਤੋਂ ਇਹ ਸੰਸਾਰਿਕ ਸਾਹ ਨਾ ਲੈਣ ਖੁਦਾ, ਪਰ ਯਹੋਵਾ ਪਰਮੇਸ਼ਰ ਦੇ ਸਾਹ ਇਹਨਾਂ ਦੇ ਅੰਦਰ ਫੂਕੇ ਜਾਣ ਤੇ ਅੱਜ ਇਹਨਾਂ ਦੇ ਸਾਹ ਲੈਣ ਦਾ ਰੋਗ ਯਿਸੂ ਨਾਮ 'ਚ ਦੂਰ ਹੋ ਜਾਵੇ। ਵਿੱਕੀ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜਿਸ ਭਰਾ ਨੂੰ ਪੀਲੀਆ ਪਿਆਰੇ ਪਰਮੇਸ਼ਰ, ਹਰ ਇੱਕ ਪੀਲੀਏ ਦਾ ਰੋਗ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਮਹਾਨ ਖੁਦਾਵੰਦ। ਸੰਦੀਪ ਕੌਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਦੇ ਪੂਰੇ ਪਰਿਵਾਰ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾਵੰਦ, ਇਹਨਾਂ ਦੇ ਪਰਿਵਾਰ ਵਿੱਚ ਹਰ ਇੱਕ ਜਨ ਨੂੰ ਆਸ਼ੀਸ਼ ਬਰਕਤ ਦੇਣਾ ਖੁਦਾਵੰਦ। ਸੁਖਵਿੰਦਰ ਕੌਰ ਲਈ ਦੁਆ ਕਰਦੇ ਹਾਂ, ਜੇ ਵਰਤ ਨਹੀਂ ਰੱਖ ਪਾ ਰਹੇ ਖੁਦਾਵੰਦ, ਵਰਤ ਦੇ ਸਮੇਂ ਹੋਣ ਵਾਲੀ ਹਰ ਇੱਕ ਘਬਰਾਹਟ ਅਤੇ ਬੇਚੈਨੀ ਨੂੰ ਯਿਸੂ ਨਾਮ 'ਚ ਦੂਰ ਕਰਦੇ ਹਾਂ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਿਤਾ ਪਰਮੇਸ਼ਰ ਆਪਣੀ ਮਰਜ਼ੀ ਸਹਾਇਤਾ ਨੂੰ ਭੇਜੋ ਖੁਦਾ, ਤਾਂ ਜੋ ਇਹ ਫਾਸਟਿੰਗ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਕਰ ਸਕਣ।
ਦਮਨ ਦੇ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਭਰਾ ਬਹੁਤ ਜ਼ਿਆਦਾ ਬਿਮਾਰ ਨੇ ਖੁਦਾਵੰਦ, ਜੋ ਇਹ ਹੋਸ਼ 'ਚ ਨਹੀਂ ਆ ਰਹੇ ਖੁਦਾ, ਇਸ ਭਰਾ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾਵੰਦ। ਅੱਜ ਹੀ ਇਹ ਬਿਮਾਰੀ ਦੇ ਬਿਸਤਰ ਤੋਂ ਉੱਠ ਖੜੇ ਹੋਣ ਖੁਦਾ, ਤੁਹਾਡੇ ਨਾਮ ਦੀ ਮਹਿਮਾ ਕਰਨ ਅਤੇ ਤੁਹਾਡੇ ਨਾਮ ਦੇ ਵੱਡੇ ਜੈਕਾਰੇ ਲਾਉਣ ਵਾਲੇ ਹੋ ਜਾਣ ਖੁਦਾਵੰਦ। ਦੁਆ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪ੍ਰਭੂ ਜੀ, ਇਸ ਜਲ ਤੇਲ ਨੂੰ ਤੁਹਾਡੇ ਪਾਕ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰਦੇ ਨੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਤਾ ਪਰਮੇਸ਼ਰ। ਇਸ ਪਾਕ ਜ਼ਿੰਦਾ ਲਹੂ ਨੂੰ ਖੁਦਾਵੰਦ ਜਦ ਵੀ ਘਰ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਘਰ ਦਾ ਹਰ ਇੱਕ ਕੋਨਾ ਬਲੈਸ ਕੀਤਾ ਜਾਵੇ ਪਿਆਰੇ ਪਰਮੇਸ਼ਰ, ਸਾਰੇ ਰੋਗ, ਬੰਧਨ, ਬਿਮਾਰੀਆਂ ਯਿਸੂ ਨਾਮ 'ਚ ਨਾਸ਼ ਹੋ ਜਾਣ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਇਹਨਾਂ ਘਰਾਂ ਪਰਿਵਾਰਾਂ ਦੇ ਸ਼ਿਫਾ, ਛੁਟਕਾਰੇ ਤੇ ਆਜ਼ਾਦੀ ਦਾ ਕਾਰਨ ਬਣੇ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਆ ਪਿਤਾ ਪਰਮੇਸ਼ਰ, ਤਾਕਤਵਰ ਹੱਥਾਂ ਵਿੱਚ ਬਲੈਸ ਕਰਦੇ ਪਿਆਰੇ ਪ੍ਰਭੂ ਜੀ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।